ਪੰਜਾਬ ਦੇ ਵਿੱਚ ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਦੇ ਮੱਦੇ ਨਜ਼ਰ ਨਾਕਿਆਂ ਦੇ ਉੱਤੇ ਜਿਹੜੇ ਐਸ ਐਚ ਓ ਸੇਵਾਨ ਡੀ ਐਸ ਪੀ ਸੇਵਾਨ ਅਫਸਰ ਸੇਵਾਨ ਉਹਨਾਂ ਨੂੰ ਪ੍ਰੋਪਰ ਜਿਹੜਾ ਗਾਈਡ ਕਰਨ ਕਿ ਹਰ ਇੱਕ ਦੀ ਰਿਲੀਜੀਅਸ ਸੈਂਸਿਟੀਵਿਟੀ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਿਆ ਜਾਵੇ ਜਦੋਂ ਨਾਕਿਆਂ ਦੇ ਉੱਤੇ ਚੈਕਿੰਗ ਹੁੰਦੀ ਹੈ ਕਿਉਂਕਿ ਕਈ ਵਾਰੀ ਇਦਾਂ ਦੇ ਇਨਸੀਡੈਂਟ ਦੇਖਣ ਨੂੰ ਆਏ ਆ ਪ੍ਰਾਰਥਨ ਸਮੇਂ ਦੇ ਵਿੱਚ ਕਿ ਜਿੱਥੇ ਕਈ ਵਾਰੀ ਜਿੱਦਾਂ ਕੋਈ ਰਿਲੀਜੀਅਸ ਕੋਈ ਜਿਹੜਾ ਵਾ ਸਿੰਬਲ ਆ ਜਾਂ ਕੋਈ ਰਿਲੀਜੀਅਸ ਗ੍ਰੰਥ ਸਾਹਿਬ ਆ ਜਿਦਾ ਉਹਦੇ ਬਾਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਵੇ ਕਿ ਲੋਕਾਂ ਦੇ ਸੈਂਟੀਮੈਂਟਸ ਹਰਟ ਨਾ ਹੋਣ ਚੈਕਿੰਗ ਦੇ ਦੌਰਾਨ ਦੂਸਰਾ ਜਿਹੜਾ ਫੋਕਸ ਆ ਮੇਨ ਉਹ ਡਰੱਗਸ ਦੇ ਉੱਤੇ ਫੋਕਸ ਆ ਕਿ ਜਿੱਥੇ ਵੀ ਡਰੱਗਸ ਦੀ ਕਿਤੇ ਵੀ ਰਿਕਵਰੀ ਹੁੰਦੀ ਆ ਉਹਦੇ ਵਿੱਚ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਕਿਉਂਕਿ ਵੱਡੀਆਂ ਮਸਲੀਆਂ ਨੂੰ ਕਾਬੂ ਕਰਨਾ ਜਿਹਦਾ ਪੰਜਾਬ ਪੁਲਿਸ ਦਾ ਹਮੇਸ਼ਾ ਤੋਂ ਇਹ ਜਿਹੜਾ ਵਾ ਇਸ ਚੀਜ਼ ਤੇ ਫੋਕਸ ਰਿਹਾ ਹੈ ਕਿ ਵੱਡੀਆਂ ਮਸਲੀਆਂ ਨੂੰ ਕਾਬੂ ਕੀਤਾ ਜਾਵੇ ਤੋ ਚੋਣਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਮੱਛਲੀਆਂ ਇਸ ਚੀਜ਼ ਦੀ ਕੋਸ਼ਿਸ਼ ਕਰਨ ਗਿਆ ਕਿ ਡਰੱਗਸ ਜਿਹੜਾ ਹੈ ਉਹਦੀ ਜਿਹੜੀ ਸਮਗਲਿੰਗ ਆ ਉਹ ਕੀਤੀ ਜਾਵੇ ਤੋ ਉਹਦੇ ਚ ਜਿੱਥੇ ਵੀ ਡਰੱਗਸ ਪੜੇ ਜਾਂਦੇ ਆ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਤੀਸਰਾ ਜਿਹੜਾ ਮੇਨ ਫੋਕਸ ਆ ਮਾਨਜਗ ਮੁੱਖ ਮੰਤਰੀ ਸਾਹਿਬ ਦਾ ਉਹ ਸੀ ਕਿ ਬਿਲਕੁਲ ਨਿਰਪੱਖ ਬਿਨਾਂ ਪੇਤਪਾਵ ਤੋਂ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਉਹ ਕਰਾਉਣੀਆਂ ਉਹਦੇ ਸਬੰਧ ਦੇ ਵਿੱਚ ਜੋ ਹਦਾਇਤਾਂ ਮਾਨਜਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਆ ਜਿਹਦੇ ਵਿੱਚ ਬਹੁਤ ਸਾਰੀਆਂ ਜਿੱਦਾਂ ਲਾਇਸੈਂਸਡ ਵੈਪਨਸ ਦੀ ਡੈਪੋਜੀਸ਼ਨ ਅਨਲਾਇਸੈਂਸਡ ਵੈਪਨਸ ਦਾ ਸੀਜ਼ਰ ਇਲਿਸਿਟ ਲਿਕਰ ਦਾ ਸੀਜ਼ਰ ਇਲਿਸਿਟ ਡਰੱਗਸ ਦਾ ਸੀਜ਼ਰ ਨਾਨ ਅਵੇਲੇਬਲ ਵਾਰੰਟਸ ਦੀ ਐਗਜ਼ੀਕਿਊਸ਼ਨ ਪੈਰੋਲ ਜੰਪਰਸ ਪੀਓਜ਼ ਦੇ ਉੱਤੇ ਫੋਕਸ ਕਰਨਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਬਿਲਕੁਲ ਨਿਰਪੱਖ ਤੇ ਸ਼ਾਂਤੀਪੂਰਵਕ ਜੋੜਾ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਕਰਾਈਆਂ ਜਾਣ ਜਿਹੜੀਆਂ ਹਦਾਇਤਾਂ ਸਾਰੇ ਥੱਲੇ ਤੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਐਸਐਸਪੀ ਸਾਹਿਬ ਸੀਪੀ ਸਾਹਿਬ ਜਾ ਕੇ ਥੱਲੇ ਤੱਕ ਡੀਐਸਪੀ ਤੋਂ ਲੈ ਕੇ एस एच ओ तो लैके चौकिया तक अपनी जो हदायत है वो नीचे तक पहुंचा This IT sector microcap stock has given 122% return to its investors in the last 6 months. Titan Intech Limited deals in IT services like software and application development, AI technology developments and ਹਾਜ਼ਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਾ ਐਂਡ ਆਰਡਰ ਦੀ ਰਿਵਿਊ ਮੀਟਿੰਗ ਕੀਤੀ ਲੁਧਿਆਣਾ ਪੁਲਿਸ ਲਾਈਨ ਦੇ ਵਿੱਚ ਜਿਦੇ ਵਿੱਚ ਐਡੀਸ਼ਨਲ ਚੀਫ ਸਕੱਤਰ ਟੂ ਸੀਐਮ ਸਾਹਿਬ ਸਕੱਤਰ ਹோம் ਡੀਜੀਪੀ ਸਾਹਿਬ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਹਿਬਾਨ ਸੀਪੀ ਸਹਿਬਾਨ ਡੀਆਈਜੀ ਆਈਜੀ ਏਡੀਜੀਪੀ ਰੇਂਜਿਸ ਨੇ ਪਾਗਲੇ ਅੱਜ ਇਹਦਾ ਜਿਹੜਾ ਮੁੱਖ ਮੰਤਰ ਸੀਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਮੇਨ ਹਦਾਇਤਾਂ ਦਿੱਤੀਆਂ ਹੈ ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਬਾਰੇ ਦੇ ਵਿੱਚ ਮੇਨ ਫੋਕਸ ਸੀਗਾ ਜਿਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਕਿਉਂਕਿ ਹੁਣ ਜਦੋਂ ਚੋਣਾਂ ਸੰਬੰਧ ਜਦੋਂ ਮੂਵਮੈਂਟ ਸ਼ੁਰੂ ਹੋਏਗੀ ਤਾਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਨਾਕੇ ਲੱਗਣਗੇ ਜਿਦੇ ਵਿੱਚ ਬਾਰੂ ਵੀ ਬਹੁਤ ਸਾਰੀ ਫੋਰਸ ਆਈ ਗਈ ਸੋ ਕਈ ਵਾਰੀ ਇਹ ਦੇਖਣ ਚ ਆਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਦੇ ਮੱਦੇ ਨਜ਼ਰ ਨਾਕਿਆਂ ਦੇ ਉੱਤੇ ਜਿਹੜੇ ਐਸ ਐਚ ਓ ਸੇਵਾਹਾਰਨ ਡੀ ਐਸ ਪੀ ਸੇਵਾਹਾਰਨ ਅਫਸਰ ਸੇਵਾਹਾਰਨ ਉਹਨਾਂ ਨੂੰ ਪ੍ਰੋਪਰ ਜਿਹੜਾ ਹੈ ਗਾਈਡ ਕਰਨ ਕਿ ਹਰ ਇੱਕ ਦੀ ਰਿਲੀਜੀਅਸ ਸੈਂਸਿਟੀਵਿਟੀ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਿਆ ਜਾਵੇ ਜਦੋਂ ਨਾਕਿਆਂ ਦੇ ਉੱਤੇ ਚੈਕਿੰਗ ਹੁੰਦੀ ਹੈ ਕਿਉਂਕਿ ਕਈ ਵਾਰੀ ਇਦਾਂ ਦੇ ਇਨਸੀਡੈਂਟ ਦੇਖਣ ਨੂੰ ਆਏ ਆ ਪ੍ਰਾਰਥਨ ਸਮੇਂ ਦੇ ਵਿੱਚ ਕਿ ਜਿੱਥੇ ਕਈ ਵਾਰੀ ਜਿੱਦਾਂ ਕੋਈ ਰਿਲੀਜੀਅਸ ਕੋਈ ਜਿਹੜਾ ਵਾ ਸਿੰਬਲ ਆ ਜਾਂ ਕੋਈ ਰਿਲੀਜੀਅਸ ਗ੍ਰੰਥ ਸਹਿਬਾ ਜਿਤਾ ਉਹਦੇ ਬਾਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਵੇ ਕਿ ਲੋਕਾਂ ਦੇ ਸੈਂਟੀਮੈਂਟਸ ਹਰਟ ਨਾ ਹੋਣ ਚੈਕਿੰਗ ਦੇ ਦੌਰਾਨ ਦੂਸਰਾ ਜਿਹੜਾ ਫੋਕਸ ਆ ਮੇਨ ਉਹ ਡਰੱਗਸ ਦੇ ਉੱਤੇ ਫੋਕਸ ਆ ਕਿ ਜਿੱਥੇ ਵੀ ਡਰੱਗਸ ਦੀ ਕਿਤੇ ਵੀ ਰਿਕਵਰੀ ਹੁੰਦੀ ਆ ਉਹਦੇ ਵਿੱਚ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਕਿਉਂਕਿ ਵੱਡੀਆਂ ਮੱਛੀਆਂ ਨੂੰ ਕਾਬੂ ਕਰਨਾ ਜਿਹਦਾ ਪੰਜਾਬ ਪੁਲਿਸ ਦਾ ਹਮੇਸ਼ਾ ਤੋਂ ਇਹ ਜਿਹੜਾ ਵਾ ਇਸ ਚੀਜ਼ ਤੇ ਫੋਕਸ ਰਿਹਾ ਹੈ ਕਿ ਵੱਡੀਆਂ ਮੱਛੀਆਂ ਨੂੰ ਕਾਬੂ ਕੀਤਾ ਜਾਵੇ ਤਾਂ ਚੋਣਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਮੱਛੀਆਂ ਇਸ ਚੀਜ਼ ਦੀ ਕੋਸ਼ਿਸ਼ ਕਰਨ ਗਿਆ ਕਿ ਡਰੱਗਸ ਜਿਹੜਾ ਹੈ ਉਹਦੀ ਜਿਹੜੀ ਸਮਗਲਿੰਗ ਆ ਉਹ ਕੀਤੀ ਜਾਵੇ ਤਾਂ ਉਹਦੇ ਵਿੱਚ ਜਿੱਥੇ ਵੀ ਡਰੱਗਸ ਫੜੇ ਜਾਂਦੇ ਆ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਤੀਸਰਾ ਜਿਹੜਾ ਮੇਨ ਫੋਕਸ ਆ ਮਾਨਜਗ ਮੁੱਖ ਮੰਤਰੀ ਸਾਹਿਬ ਦਾ ਉਹ ਸੀ ਕਿ ਬਿਲਕੁਲ ਨਿਰਪੱਖ ਬਿਨਾ ਪੇਤਪਾਵ ਤੋਂ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਕਰਾਉਣੀਆਂ ਆ ਉਹਦੇ ਸਬੰਧ ਦੇ ਵਿੱਚ ਜੋ ਹਦਾਇਤਾਂ ਮਾਨਜਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਆ ਜਿਦੇ ਵਿੱਚ ਬਹੁਤ ਸਾਰੀਆਂ ਆ ਜਿੱਦਾਂ ਲਾਇਸੈਂਸਡ ਵੈਪਨਸ ਦੀ ਡੈਪੋਜੀਸ਼ਨ ਅਨਲਾਈਸੈਂਸਡ ਵੈਪਨਸ ਦਾ ਸੀਜ਼ਰ ਇਲਿਸੀਟ ਕਲਿਕਰ ਦਾ ਸੀਜ਼ਰ ਇਲਿਸੀਟ ਡਰੱਗਸ ਦਾ ਸੀਜ਼ਰ ਨਾਨ ਬੇਲੇਬਲ ਵਾਰੈਂਟਸ ਦੀ ਐਗਜ਼ੀਕਿਊਸ਼ਨ ਪੈਰੋਲ ਜੰਪਰ ਪੀਓਜ਼ ਦੇ ਉੱਤੇ ਫੋਕਸ ਕਰਨਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਬਿਲਕੁਲ ਨਿਰਪੱਖ ਤੇ ਸ਼ਾਂਤੀਪੂਰਵਕ ਜੋੜਾ ਜੜੀਆਂ ਨੇ ਉਹ ਪੰਜਾਬ ਦੇ ਵਿੱਚ ਕਰਾਈਆਂ ਜਾਣ ਜਿਹੜੀਆਂ ਹਦਾਇਤਾਂ ਸਾਰੇ ਥੱਲੇ ਤੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਐਸਐਸਪੀ ਸਾਹਿਬ ਸੀਪੀ ਸਾਹਿਬ ਜਾ ਕੇ ਥੱਲੇ ਤੱਕ ਡੀਐਸਪੀ ਤੋਂ ਲੈ ਕੇ ਐਸਐਚਓ ਤੋਂ ਲੈ ਕੇ ਚੌਕੀਆਂ ਤੱਕ ਆਪਣੀਆਂ ਜਿਹੜੀਆਂ ਹਦਾਇਤਾਂ ਹੈ ਉਹ ਨੀਚੇ ਤੱਕ ਪਹੁੰਚਾਣ ਅੱਜ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਲਾਅ ਐਂਡ ਆਰਡਰ ਦੀ ਰਿਵਿਊ ਮੀਟਿੰਗ ਕੀਤੀ ਲੁਧਿਆਣਾ ਪੁਲਿਸ ਲਾਈਨ ਦੇ ਵਿੱਚ ਜਿਹਦੇ ਵਿੱਚ ਐਡੀਸ਼ਨਲ ਚੀਫ ਸਕੱਤਰ ਟੂ ਸੀਐਮ ਸਾਹਿਬ ਸਕੱਤਰ ਹੋਮ ਡੀਜੀਪੀ ਸਾਹਿਬ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਹਿਬਾਨ ਸੀਪੀ ਸਹਿਬਾਨ ਡੀਆਈਜੀ ਆਈਜੀ ਏਡੀਜੀਪੀ ਰੇਂਜਿਸ ਨੇ ਭਾਗ ਲਿਆ ਅੱਜ ਇਹਦਾ ਜਿਹੜਾ ਮੁੱਖ ਮੰਤਵ ਸੀਗਾ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਜੋ ਮੇਨ ਹਦਾਇਤਾਂ ਦਿੱਤੀਆਂ ਹਨ ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਬਾਰੇ ਦੇ ਵਿੱਚ ਮੇਨ ਫੋਕਸ ਸੀਗਾ ਜਿਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਕਿਉਂਕਿ ਹੁਣ ਜਦੋਂ ਚੋਣਾਂ ਸੰਬੰਧ ਜਦੋਂ ਮੂਵਮੈਂਟ ਸ਼ੁਰੂ ਹੋਏਗੀ ਤਾਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਨਾਕੇ ਲੱਗਣਗੇ ਜਿਦੇ ਵਿੱਚ ਬਾਰੂ ਵੀ ਬਹੁਤ ਸਾਰੀ ਫੋਰਸ ਆਈ ਗਈ ਸੋ ਕਈ ਵਾਰੀ ਇਹ ਦੇਖਣ ਚ ਆਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਦੇ ਮੱਦੇ ਨਜ਼ਰ ਨਾਕਿਆਂ ਦੇ ਉੱਤੇ ਜਿਹੜੇ ਐਸਐਚਓ ਸੇਵਾਨ ਡੀਐਸਪੀ ਸੇਵਾਨ ਅਫਸਰ ਸੇਵਾਨ ਉਹਨਾਂ ਨੂੰ ਪ੍ਰੋਪਰ ਜਿਹੜਾ ਗਾਈਡ ਕਰਨ ਕਿ ਹਰ ਇੱਕ ਦੀ ਰਿਲੀਜੀਅਸ ਸੈਂਸਿਟੀਵਿਟੀ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਿਆ ਜਾਵੇ ਜਦੋਂ ਨਾਕਿਆਂ ਦੇ ਉੱਤੇ ਚੈਕਿੰਗ ਹੁੰਦੀ ਹੈ ਕਿਉਂਕਿ ਕਈ ਵਾਰੀ ਇਦਾਂ ਦੇ ਇਨਸੀਡੈਂਟ ਦੇਖਣ ਨੂੰ ਆਏ ਆ ਪ੍ਰਾਰਥਨ ਸਮੇਂ ਦੇ ਵਿੱਚ ਕਿ ਜਿੱਥੇ ਕਈ ਵਾਰੀ ਜਿੱਦਾਂ ਕੋਈ ਰਿਲੀਜੀਅਸ ਕੋਈ ਜਿਹੜਾ ਵਾ ਸਿੰਬਲ ਆ ਜਾਂ ਕੋਈ ਰਿਲੀਜੀਅਸ ਗ੍ਰੰਥ ਸਹਿਬਾ ਦੀ ਤਾਂ ਉਦੇ ਬਾਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਵੇ ਕਿ ਲੋਕਾਂ ਦੇ ਸੈਂਟੀਮੈਂਟਸ ਹਰਟ ਨਾ ਹੋਣ ਚੈਕਿੰਗ ਦੇ ਦੌਰਾਨ ਦੂਸਰਾ ਜਿਹੜਾ ਫੋਕਸ ਆ ਮੇਨ ਉਹ ਡਰੱਗਸ ਦੇ ਉੱਤੇ ਫੋਕਸ ਆ ਕਿ ਜਿੱਥੇ ਵੀ ਡਰੱਗਸ ਦੀ ਕਿਤੇ ਵੀ ਰਿਕਵਰੀ ਹੁੰਦੀ ਆ ਉਹਦੇ ਵਿੱਚ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਕਿਉਂਕਿ ਵੱਡੀਆਂ ਮੱਛੀਆਂ ਨੂੰ ਕਾਬੂ ਕਰਨਾ ਜਿਹਦਾ ਪੰਜਾਬ ਪੁਲਿਸ ਦਾ ਹਮੇਸ਼ਾ ਦੋਏ ਜਿਹੜਾ ਵਾ ਇਸ ਚੀਜ਼ ਤੇ ਫੋਕਸ ਰਿਹਾ ਹੈ ਕਿ ਵੱਡੀਆਂ ਮੱਛੀਆਂ ਨੂੰ ਕਾਬੂ ਕੀਤਾ ਜਾਵੇ ਤੋਂ ਚੋਣਾਂਵਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਮੱਛੀਆਂ ਇਸ ਚੀਜ਼ ਦੀ ਕੋਸ਼ਿਸ਼ ਕਰਨ ਗਿਆ ਦੇ ਡਰੱਗਸ ਜਿਹੜਾ ਹੈ ਉਹਦੀ ਜਿਹੜੀ ਸਮਗਲਿੰਗ ਆ ਉਹ ਕੀਤੀ ਜਾਵੇ ਤਾਂ ਉਹਦੇ ਚ ਜਿੱਥੇ ਵੀ ਡਰੱਗਸ ਪੜੇ ਜਾਂਦੇ ਆ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਤੀਸਰਾ ਜਿਹੜਾ ਮੇਨ ਫੋਕਸ ਆ ਮਾਨਜਗ ਮੁੱਖ ਮੰਤਰੀ ਸਾਹਿਬ ਦਾ ਉਹ ਸੀ ਕਿ ਬਿਲਕੁਲ ਨਿਰਪੱਖ ਬਿਨਾਂ ਪੇਤਪਾਤ ਤੋਂ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਕਰਾਉਣੀਆਂ ਆ ਉਹਦੇ ਸਬੰਧ ਦੇ ਵਿੱਚ ਜੋ ਹਦਾਇਤਾਂ ਮਾਨਜਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਆ ਜਿਦੇ ਵਿੱਚ ਬਹੁਤ ਸਾਰੀਆਂ ਜਿੱਦਾਂ ਲਾਇਸੈਂਸਡ ਵੈਪਨਸ ਦੀ ਡੈਪੋਜੀਸ਼ਨ ਅਨਲਾਈਸੈਂਸਡ ਵੈਪਨਸ ਦਾ ਸੀਜ਼ਰ इलिसिट क्लिक ਕਰਦਾ ਸੀਜ਼ਰ इलिसिट ड्रग्स ਦਾ ਸੀਜ਼ਰ ਨੋਨ ਅਵੇਲੇਬਲ ਵਾਰੈਂਟਸ ਦੀ ਐਗਜ਼ੀਕਿਊਸ਼ਨ ਪੈਰੋਲ ਜੰਪਰਸ ਪੀਓਜ਼ ਦੇ ਉੱਤੇ ਫੋਕਸ ਕਰਨਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਬਿਲਕੁਲ ਨਿਰਪੱਖ ਤੇ ਸ਼ਾਂਤੀਪੂਰਵਕ ਜੋੜਾ ਜੜੀਆਂ ਨੇ ਉਹ ਪੰਜਾਬ ਦੇ ਵਿੱਚ ਕਰਾਈਆਂ ਜਾਣ ਜਿਹੜੀਆਂ ਹਦਾਇਤਾਂ ਸਾਰੇ ਥੱਲੇ ਤੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਐਸਐਸਪੀ ਸਾਹਿਬ ਸੀਪੀ ਸਾਹਿਬ ਜਾ ਕੇ ਥੱਲੇ ਤੱਕ ਡੀਐਸਪੀ ਤੋਂ ਲੈ ਕੇ ਐਸਐਚਓ ਤੋਂ ਲੈ ਕੇ ਚੌਕੀਆਂ ਤੱਕ ਆਪਣੀਆਂ ਜਿਹੜੀਆਂ ਹਦਾਇਤਾਂ ਹੈ ਉਹ ਨੀਚੇ ਤੱਕ ਪਹੁੰਚਾਣ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਾਅ ਐਂਡ ਆਰਡਰ ਦੀ ਰਿਵਿਊ ਮੀਟਿੰਗ ਕੀਤੀ ਲੁਧਿਆਣਾ ਪੁਲਿਸ ਲਾਈਨ ਦੇ ਵਿੱਚ ਜਿਹਦੇ ਵਿੱਚ ਐਡੀਸ਼ਨਲ ਚੀਫ ਸਕੱਤਰ ਟੂ ਸੀਐਮ ਸਾਹਿਬ ਸਕੱਤਰ ਹੋਮ ਡੀਜੀਪੀ ਸਾਹਿਬ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਹਿਬਾਨ ਸੀਪੀ ਸਹਿਬਾਨ DIG IG ADGP ਰੇਂਜਿਸ ਨੇ ਭਾਗ ਲਿਆ ਅੱਜ ਇਹਦਾ ਜਿਹੜਾ ਮੁੱਖ ਮੰਤਵ ਸੀਗਾ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਜੋ ਮੇਨ ਹਦਾਇਤਾਂ ਦਿੱਤੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਬਾਰੇ ਦੇ ਵਿੱਚ ਮੇਨ ਫੋਕਸ ਸੀਗਾ ਜਿਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਕਿਉਂਕਿ ਹੁਣ ਜਦੋਂ ਚੋਣਾਂ ਸੰਬੰਧ ਜਦੋਂ ਮੂਵਮੈਂਟ ਸ਼ੁਰੂ ਹੋਏਗੀ ਤਾਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਨਾਕੇ ਲੱਗਣਗੇ ਜਿਦੇ ਵਿੱਚ ਬਾਰੂ ਵੀ ਬਹੁਤ ਸਾਰੀ ਫੋਰਸ ਆਈ ਗਈ ਸੋ ਕਈ ਵਾਰੀ ਇਹ ਦੇਖਣ ਚ ਆਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਦੇ ਮੱਦੇ ਨਜ਼ਰ ਨਾਕਿਆਂ ਦੇ ਉੱਤੇ ਜਿਹੜੇ ਐਸ ਐਚ ਓ ਸੇਵਾਨ ਡੀ ਐਸ ਪੀ ਸੇਵਾਨ ਅਫਸਰ ਸੇਵਾਨ ਉਹਨਾਂ ਨੂੰ ਪ੍ਰੋਪਰ ਜਿਹੜਾ ਗਾਈਡ ਕਰਨ ਕਿ ਹਰ ਇੱਕ ਦੀ ਰਿਲੀਜੀਅਸ ਸੈਂਸਿਟੀਵਿਟੀ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਿਆ ਜਾਵੇ ਜਦੋਂ ਨਾਕਿਆਂ ਦੇ ਉੱਤੇ ਚੈਕਿੰਗ ਹੁੰਦੀ ਹੈ ਕਿਉਂਕਿ ਕਈ ਵਾਰੀ ਇਦਾਂ ਦੇ ਇਨਸੀਡੈਂਟ ਦੇਖਣ ਨੂੰ ਆਏ ਆ ਪ੍ਰਾਰਥਨ ਸਮੇਂ ਦੇ ਵਿੱਚ ਕਿ ਜਿੱਥੇ ਕਈ ਵਾਰੀ ਜਿੱਦਾਂ ਕੋਈ ਰਿਲੀਜੀਅਸ ਕੋਈ ਜਿਹੜਾ ਵਾ ਸਿੰਬਲ ਆ ਜਾਂ ਕੋਈ ਰਿਲੀਜੀਅਸ ਗ੍ਰੰਥ ਸਾਹਿਬ ਆ ਜਿਦਾ ਉਹਦੇ ਬਾਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਵੇ ਕਿ ਲੋਕਾਂ ਦੇ ਸੈਂਟੀਮੈਂਟਸ ਹਰਟ ਨਾ ਹੋਣ ਚੈਕਿੰਗ ਦੇ ਦੌਰਾਨ ਦੂਸਰਾ ਜਿਹੜਾ ਫੋਕਸ ਆ ਮੇਨ ਉਹ ਡਰੱਗਸ ਦੇ ਉੱਤੇ ਫੋਕਸ ਆ ਕਿ ਜਿੱਥੇ ਵੀ ਡਰੱਗਸ ਦੀ ਕਿਤੇ ਵੀ ਰਿਕਵਰੀ ਹੁੰਦੀ ਆ ਉਹਦੇ ਵਿੱਚ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਕਿਉਂਕਿ ਵੱਡੀਆਂ ਮਸਲੀਆਂ ਨੂੰ ਕਾਬੂ ਕਰਨਾ ਜਿਹਦਾ ਪੰਜਾਬ ਪੁਲਿਸ ਦਾ ਹਮੇਸ਼ਾ ਤੋਂ ਇਹ ਜਿਹੜਾ ਵਾ ਇਸ ਚੀਜ਼ ਤੇ ਫੋਕਸ ਰਿਹਾ ਹੈ ਕਿ ਵੱਡੀਆਂ ਮਸਲੀਆਂ ਨੂੰ ਕਾਬੂ ਕੀਤਾ ਜਾਵੇ ਤੋ ਚੋਣਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਮਛਲੀਆਂ ਇਸ ਚੀਜ਼ ਦੀ ਕੋਸ਼ਿਸ਼ ਕਰਨ ਗਿਆ ਕਿ ਡਰੱਗਸ ਜਿਹੜਾ ਹੈ ਉਹਦੀ ਜਿਹੜੀ ਸਮਗਲਿੰਗ ਆ ਉਹ ਕੀਤੀ ਜਾਵੇ। ਤੋ ਉਹਦੇ 'ਚ ਜਿੱਥੇ ਵੀ ਡਰੱਗਸ ਪੜੇ ਜਾਂਦੇ ਆ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ। ਤੀਸਰਾ ਜਿਹੜਾ ਮੇਨ ਫੋਕਸ ਆ ਮਾਨਜਗ ਮੁੱਖ ਮੰਤਰੀ ਸਾਹਿਬ ਦਾ ਉਹ ਸੀ ਕਿ ਬਿਲਕੁਲ ਨਿਰਪੱਖ ਬਿਨਾਂ ਕਿਸੇ ਇਤਿਹਾਪ ਤੋਂ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਉਹ ਕਰਾਉਣੀਆਂ ਆ। ਉਹਦੇ ਸਬੰਧ ਦੇ ਵਿੱਚ ਜੋ ਹਦਾਇਤਾਂ ਮਾਨਜਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਆ ਜਿਹਦੇ ਵਿੱਚ ਬਹੁਤ ਸਾਰੀਆਂ ਜਿੱਦਾਂ লাইসেন্সড ওয়েপন্স দি ডিপোজিশন আনলাইসেন্সড ওয়েপন্স দা সিজার ইলিসিট ক্লিক কর দা সিজার ইলিসিট ড্রাগস দা সিজার নন বেলেবল ওয়ারেন্টস দি এক্সিকিউশন প্যারোল জাম্পার্স বিইউএস ਦੇ ਉਤੇ ফোকাস ਕਰਨਾ সো এ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਬਿਲਕੁਲ ਨਿਰਪੱਖ ਤੇ ਸ਼ਾਂਤੀਪੂਰਵਕ ਜੋੜਾ ਜੜੀਆਂ ਨੇ ਉਹ ਪੰਜਾਬ ਦੇ ਵਿੱਚ ਕਰਾਈਆਂ ਜਾਣ ਜੜੀਆਂ ਹਦਾਇਤਾਂ ਸਾਰੇ ਥੱਲੇ ਤੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਐਸਐਸਪੀ ਸਾਹਿਬ ਸੀਪੀ ਸਾਹਿਬ ਜਾ ਕੇ ਥੱਲੇ ਤੱਕ ਡੀਐਸਪੀ ਤੋਂ ਲੈ ਕੇ ਐਸਐਚਓ ਤੋਂ ਲੈ ਕੇ ਚੌਂਕੀਆਂ ਤੱਕ ਆਪਣੀ ਜਿਹੜੀਆਂ ਹਦਾਇਤਾਂ ਹੈ ਉਹ نیچے ਤੱਕ ਪਹੁੰਚਾਣ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਾਅ ਐਂਡ ਆਰਡਰ ਦੀ ਰਿਵਿਊ ਮੀਟਿੰਗ ਕੀਤੀ ਲੁਧਿਆਣਾ ਪੁਲਿਸ ਲਾਈਨ ਦੇ ਵਿੱਚ ਜਿਹਦੇ ਵਿੱਚ ਐਡੀਸ਼ਨਲ ਚੀਫ ਸੈਕਟਰੀ ਟੂ ਸੀਐਮ ਸਾਹਿਬ ਸੈਕਟਰੀ ਹੋਮ ਡੀਜੀਪੀ ਸਾਹਿਬ ਸਾਰੇ ਦਿਲਿਆਂ ਦੇ ਐਸਐਸਪੀ ਸਹਿਬਾਨ ਸੀਪੀ ਸਹਿਬਾਨ ਡੀਆਈਜੀ ਆਈਜੀ ਏਡੀਜੀਪੀ ਰੇਂਜੀਸ ਨੇ ਪਾਗਲੇ ਆਜ ਇਧਰ ਜਿਹੜਾ ਮੁੱਖ ਮੰਤਰੀ ਸੀਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਮੇਨ ਹਦਾਇਤਾਂ ਦਿੱਤੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਬਾਰੇ ਦੇ ਵਿੱਚ ਮੇਨ ਫੋਕਸ ਸੀਗਾ ਜਿਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਕਿਉਂਕਿ ਹੁਣ ਜਦੋਂ ਚੋਣਾਂ ਸੰਬੰਧ ਜਦੋਂ ਮੂਵਮੈਂਟ ਸ਼ੁਰੂ ਹੋਏਗੀ ਤਾਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਨਾਕੇ ਲੱਗਣਗੇ ਜਿਦੇ ਵਿੱਚ ਬਾਰੰਵੀ ਬਹੁਤ ਸਾਰੀ ਫੋਰਸ ਆਈ ਗਈ। ਸੋ ਕਈ ਵਾਰੀ ਇਹ ਦੇਖਣ ਚ ਆਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਦੇ ਮੱਦੇ ਨਜ਼ਰ ਨਾਕਿਆਂ ਦੇ ਉੱਤੇ ਜਿਹੜੇ ਐਸ ਐਚ ਓ ਸੇਵਾਹਾਰਨ ਡੀ ਐਸ ਪੀ ਸੇਵਾਹਾਰਨ ਅਫਸਰ ਸੇਵਾਹਾਰਨ ਉਹਨਾਂ ਨੂੰ ਪ੍ਰੋਪਰ ਜਿਹੜਾ ਹੈ ਗਾਈਡ ਕਰਨ ਕਿ ਹਰ ਇੱਕ ਦੀ ਰਿਲੀਜੀਅਸ ਸੈਂਸਿਟੀਵਿਟੀ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਿਆ ਜਾਵੇ ਜਦੋਂ ਨਾਕਿਆਂ ਦੇ ਉੱਤੇ ਚੈਕਿੰਗ ਹੁੰਦੀ ਹੈ ਕਿਉਂਕਿ ਕਈ ਵਾਰੀ ਇਦਾਂ ਦੇ ਇਨਸੀਡੈਂਟ ਦੇਖਣ ਨੂੰ ਆਏ ਆ ਪ੍ਰਾਰਤਨ ਸਮੇਂ ਦੇ ਵਿੱਚ ਕਿ ਜਿੱਥੇ ਕਈ ਵਾਰੀ ਜਿੱਦਾਂ ਕੋਈ ਰਿਲੀਜੀਅਸ ਕੋਈ ਜਿਹੜਾ ਵਾ ਸਿੰਬਲ ਆ ਜਾਂ ਕੋਈ ਰਿਲੀਜੀਅਸ ਗ੍ਰੰਥ ਸਹਿਬਾ ਦੀ ਤਾਂ ਉਹਦੇ ਬਾਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਵੇ ਕਿ ਲੋਕਾਂ ਦੇ ਸੈਂਟੀਮੈਂਟਸ ਹਰਟ ਨਾ ਹੋਣ ਚੈਕਿੰਗ ਦੇ ਦੌਰਾਨ ਦੂਸਰਾ ਜਿਹੜਾ ਫੋਕਸ ਆ ਮੇਨ ਉਹ ਡਰੱਗਸ ਦੇ ਉੱਤੇ ਫੋਕਸ ਆ ਕਿ ਜਿੱਥੇ ਵੀ ਡਰੱਗਸ ਦੀ ਕਿਤੇ ਵੀ ਰਿਕਵਰੀ ਹੁੰਦੀ ਆ ਉਹਦੇ ਵਿੱਚ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਕਿਉਂਕਿ ਵੱਡੀਆਂ ਮੱਛੀਆਂ ਨੂੰ ਕਾਬੂ ਕਰਨਾ ਜਿਹਦਾ ਪੰਜਾਬ ਪੁਲਿਸ ਦਾ ਹਮੇਸ਼ਾ ਤੋਂ ਇਹ ਜਿਹੜਾ ਵਾ ਇਸ ਚੀਜ਼ ਤੇ ਫੋਕਸ ਰਿਹਾ ਹੈ ਕਿ ਵੱਡੀਆਂ ਮੱਛੀਆਂ ਨੂੰ ਕਾਬੂ ਕੀਤਾ ਜਾਵੇ ਤਾਂ ਚੋਣਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਮੱਛੀਆਂ ਇਸ ਚੀਜ਼ ਦੀ ਕੋਸ਼ਿਸ਼ ਕਰਨ ਗਿਆ ਕਿ ਡਰੱਗਸ ਜਿਹੜਾ ਹੈ ਉਹਦੀ ਜਿਹੜੀ ਸਮਗਲਿੰਗ ਆ ਉਹ ਕੀਤੀ ਜਾਵੇ ਤਾਂ ਉਹਦੇ ਚ ਜਿੱਥੇ ਵੀ ਡਰੱਗਸ ਪੜੇ ਜਾਂਦੇ ਆ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ ਤੀਸਰਾ ਜਿਹੜਾ ਮੇਨ ਫੋਕਸ ਆ ਮਾਨਜਗ ਮੁੱਖ ਮੰਤਰੀ ਸਾਹਿਬ ਦਾ ਉਹ ਸੀ ਕਿ ਬਿਲਕੁਲ ਨਿਰਪੱਖ ਬਿਨਾਂ ਪੇਤਪਾਵ ਤੋਂ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਕਰਾਉਣੀ ਆ ਉਦੇਸ ਸਬੰਧ ਦੇ ਵਿੱਚ ਜੋ ਹਦਾਇਤਾਂ ਮਾਨਜਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਿਆ ਹੈ ਜਿਦੇ ਵਿੱਚ ਬਹੁਤ ਸਾਰੀਆਂ ਜਿੱਦਾਂ ਲਾਇਸنسਡ ਵੈਪਨਸ ਦੀ ਡੈਪੋਜੀਸ਼ਨ ਅਨਲਾਈਸنسਡ ਵੈਪਨਸ ਦਾ ਸੀਜ਼ਰ ਇਲੀਸੀਟ ਕਲਿਕਰ ਦਾ ਸੀਜ਼ਰ ਇਲੀਸੀਟ ਡਰੱਗਸ ਦਾ ਸੀਜ਼ਰ ਨਾਨ ਬੇਲੇਬਲ ਵਾਰੈਂਟਸ ਦੀ ਐਗਜ਼ੀਕਿਊਸ਼ਨ ਪੈਰੋਲ ਜੰਪਰਸ ਬੀਯੂਜ਼ ਦੇ ਉਤੇ ਫੋਕਸ ਕਰਨਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋਏ ਬਿਲਕੁਲ ਨਿਰਪੱਖ ਤੇ ਸ਼ਾਂਤੀਪੂਰਵਕ ਜੋੜਾ ਜੜੀਆਂ ਨੇ